ਨਾਂ ਕੁਲਵਿੰਦਰ ਸਿੰਘ ਭਾਜੀ, ਤੇ ਮੈਂ ਇਸੇ ਰੋਡ ਤੇ ਮੇਰੀ ਦੁਕਾਨ ਹੈ ਤੇ ਕਾਫੀ ਵਾਰੀ ਇੱਥੋਂ ਦੀ ਲੰਘੀ ਦਾ। ਤੇ ਸਮੱਸਿਆ ਇਹ ਆ ਕਿ ਟਰਾਂਸਫਾਰਮ ਜਿਹੜਾ ਉਹ ਬਿਲਕੁਲ ਸੜਕ ਦੇ ਵਿਚਕਾਰ ਹੈ ਤੇ ਜੋ ਵੀ ਇਹ ਮੁਹੱਲੇ ਦੇ ਲੋਕ ਆ, ਉਹ ਕੋਈ ਮੁੱਦਾ ਹੁੰਦਾ ਤੇ ਮਾੜਾ ਜਿਹਾ ਬੋਲ ਕੇ ਬਾਅਦ ਚ ਅੰਦਰੋਂ ਅੰਦਰ ਹੀ ਵੜ ਜਾਂਦੇ ਨੇ। ਪਰ ਇਹਦਾ ਨੁਕਸਾਨ ਜਿਹੜਾ ਉਹ ਮੰਨ ਲਓ ਵਿੱਚ ਬੱਚੇ ਹੁੰਦੇ ਸਕੂਲ ਦੇ, ਤੇ ਬੱਚੇ ਤੁਹਾਡੇ ਵੀ ਹੋ ਸਕਦੇ ਨੇ, ਸਾਡੇ ਵੀ ਹੋ ਸਕਦੇ ਨੇ, ਕਿਸੇ ਦੇ ਬੱਚੇ ਨਾਲ ਵੀ ਹਾਦਸਾ ਹੋ ਸਕਦਾ ਹੈ। ਤੇ ਬੱਚੇ ਦਾ ਬਾਈ ਦੀਵੇ ਉੱਤੇ ਡਿੱਗ ਜਾਂਦਾ, ਨਾ ਅੱਗੋਂ ਟਰਾਂਸਫਾਰਮ ਦੀ ਪਟਾਕਾ ਵੱਜਦਾ ਤੇ ਕਾਫੀ ਨੁਕਸਾਨ ਹੋ ਸਕਦਾ ਸੀ। ਤੇ ਦੱਸਦੇ ਨੇ ਕਿ ਇੱਧਰੋਂ ਪਾਪਾ ਜੀ ਬੱਸ ਲਿਆ ਰਹੇ ਸੀ ਤੇ ਉਹ ਕਹਿ ਰਹੇ ਕਿ ਮੈਨੂੰ ਨੀਂਦ ਦਾ ਝੋਕਾ ਆ ਗਿਆ। ਸ਼ਾਇਦ ਉਹਦਾ ਕਾਰਨ ਇਹੋ ਹੀ ਬਣਿਆ ਕਿ ਸੜਕ ਦੇ ਵਿੱਚ ਖੰਭਾ ਤੇ ਉਹਦੇ ਕਰਕੇ ਹੀ ਬੱਸ ਜਿਹੜੀ ਹੈ ਨਾਲ ਟਕਰਾਈ ਹੈ। ਨਾ ਖੰਭਾ ਹੁੰਦਾ, ਬੱਸ ਦੀ ਬ੍ਰੇਕ ਵੀ ਵੱਜ ਸਕਦੀ ਸੀ। ਤੇ ਬਾਕੀ ਕਹਿੰਦੇ ਦੋ ਜਣੇ, ਇੱਕ ਮੈਡਮ ਆ ਤੇ ਇੱਕ ਪਾਪਾ ਜੀ ਸੀ, ਤੇ ਬਚਾਅ ਹੋ ਚੁੱਕਾ ਉਹਨਾਂ ਦਾ। ਪਰ ਇਹ ਸਰਕਾਰ ਨੂੰ ਮੁੱਦਾ ਲੈਣਾ ਚਾਹੀਦਾ ਕਿ ਬਿਜਲੀ ਬੋਰਡ ਨੂੰ ਵੀ ਚਾਹੀਦਾ ਕਿ ਬਿਲਕੁਲ ਸਰਕਾਰ ਦੇ ਸੜਕ ਦੇ ਵਿਚਕਾਰ ਖੰਭਾ ਹੈ, ਇਹਨੂੰ ਕੋਈ ਟਰਾਂਸਫਾਰਮ ਨੂੰ ਸਾਈਡ ਤੇ ਰੱਖਣਾ ਚਾਹੀਦਾ। ਸਮੱਸਿਆ ਇਹੋ ਹੀ ਆ ਕਿ ਅਸੀਂ ਲੋਕ ਬੋਲਦੇ ਨਹੀਂ, ਜਦੋਂ ਕੋਈ ਹਾਦਸਾ ਹੁੰਦਾ ਤੇ ਫਿਰ ਅਸੀਂ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਇੱਥੇ ਮੇਲਾ ਸਾਰੇ ਵੇਖਣ ਡਏ ਨੇ ਸਵੇਰ ਦਾ ਤੇ ਬੋਲਣ ਕੋਈ ਨਹੀਂ ਡਿਆ। ਤੇ ਕੋਈ ਆਏਗਾ, ਚੁੱਕੇਗਾ। 3 ਦਿਨ ਦੀ ਹੜਤਾਲ ਵੀ ਚੱਲ ਰਹੀ ਹੈ ਸਰਕਾਰ ਦੀ, ਸਰਕਾਰ ਦੇ ਬਰਖਲਾਫ ਹੜਤਾਲ ਚੱਲਦੀ ਪਈ ਹੈ ਤੇ ਮੇਰੇ ਸੁਣਨ ਚ ਆ ਕਿ ਕੱਲ੍ਹ ਵੀ ਵੱਜ ਚੁੱਕੀ ਹੈ ਤੇ ਮੈਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋਏਗਾ।
ਬਿਜਲੀ ਵੀ ਬੰਦ ਦਾ ਦਿੱਕਤ ਤੇ ਸਾਰਿਆਂ ਨੂੰ।
ਹਾਂ, ਦਿੱਕਤ ਸਾਰਿਆਂ ਨੂੰ, ਪਰ ਬੋਲੇਗਾ ਕੋਈ ਨਹੀਂ। ਰਾਤ ਜਿਉਂ ਮੱਛਰ ਲੜੇਗਾ ਤੇ ਕੱਲ੍ਹ ਸਵੇਰੇ ਬੋਲਣਗੇ ਸਾਰੇ, ਕਿਉਂਕਿ ਸਾਰੇ ਏਸੀਆਂ ਥੱਲੇ ਸੌਣ ਵਾਲੇ ਨੇ, ਅੱਜ ਨਹੀਂ ਸੌਣਗੇ ਰਾਤ, ਹੋਰ ਕੀ ਹੈ। ਪਰ ਇਹਦੇ ਵਿੱਚ ਮੁੱਦਾ ਤੇ ਉੱਠਣਾ ਚਾਹੀਦਾ ਨਾ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ, ਕੋਈ ਬਿਜਲੀ ਬੋਰਡ ਵਾਲਾ ਜਾਂ ਕੋਈ ਸਕੂਲ ਦਾ ਵੀ। ਮੇਰੇ ਖਿਆਲ ਨਾਲ ਇਸ ਟਾਈਮ ਤੇ HR।
ਕਿਹੜੇ ਸਕੂਲ ਦੀ ਬੱਸ?
ਭਾਈ, ਲੱਗਦਾ ਨਹੀਂ ਬਿਜਲੀ ਵਿਭਾਗ ਤੋਂ ਉਹਨਾਂ ਦੀ ਤੇ ਚਲੋ ਹੈ ਹੀ ਹੈ ਗਲਤੀ, ਪਰ ਡਰਾਈਵਰ ਨੂੰ ਸੁਚੇਤ ਰਹਿਣਾ ਚਾਹੀਦਾ ਸੀ।
ਹਾਂ, ਬਿਲਕੁਲ।
ਜੇ ਕੋਈ ਅਚਾਨਕ ਕੋਈ ਮੋਟਰਸਾਈਕਲ ਹੀ ਅੱਗੇ ਆ
ਹਾਂ, ਬਿਲਕੁਲ। ਅੱਗੇ ਇੱਥੇ ਮੈਂ ਸੁਣਦਾ ਪਿਆ ਸੀ, ਕਹਿੰਦੇ ਵੀ ਕਿ ਡਰਾਈਵਰ ਕਹਿੰਦਾ ਕਿ ਮੈਨੂੰ ਨਾ ਮੈਂ ਰਾਤ ਦਾ ਨੀਂਦਰਾ ਸੀ ਤੇ ਮੈਂ ਸਕੂਲ ਵਾਲਿਆਂ ਨੂੰ ਕਿਹਾ ਵੀ ਆ ਕਿ ਮੈਨੂੰ ਨਾ ਭੇਜੋ। ਤੇ ਫਿਰ ਗਲਤੀ ਤੇ ਸਕੂਲ ਵਾਲਿਆਂ ਦੀ ਹੈ ਨਾ। ਜਾਂ ਮੰਨ ਲਓ ਉਹਦੀ ਤਨਖਾਹ ਕੱਟਣਗੇ ਜਾਂ ਕੁਝ ਕਰਨਗੇ, ਉਹ ਤੇ ਹਰਜਾਨਾ ਉਹਨੂੰ ਥੋੜ੍ਹਾ ਪੈਣਾ ਹੈ। ਇਹ ਸਕੂਲ ਵਾਲਿਆਂ ਨੂੰ ਪੈਣਾ ਚਾਹੀਦਾ। ਤੇ ਸ਼ਾਇਦ ਬੜੇ ਲੋਕ ਨੇ, ਇਹਨਾਂ ਨੂੰ ਨਾ ਵੀ ਪਏ, ਬੜੇ ਲੋਕ ਨੇ, ਇਹਨਾਂ ਨੂੰ ਨਾ ਵੀ ਹਰਜਾਨਾ ਪਏ।
ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਕੋਈ ਬੱਚਾ ਜਾਂ ਕੋਈ ਬਜ਼ੁਰਗ।
ਹਾਂ, ਬਿਲਕੁਲ।
ਖਾਲੀ ਬੱਸ ਕੋ ਬੱਚੇ ਨੂੰ ਕੋਈ ਹੋਰ ਵੀ ਵੱਡਾ ਨੁਕਸਾਨ
ਹਾਂਜੀ, ਹੋ ਸਕਦਾ ਸੀ। ਮੰਨ ਲਓ ਕਿਸੇ ਨੂੰ ਡਰ ਦੇ ਨਾਲ ਹੀ ਅਟੈਕ ਹੋ ਸਕਦਾ ਜਾਂ ਉਹ ਬਜ਼ੁਰਗ ਨੂੰ ਅਟੈਕ ਹੋ ਜਾਂਦਾ ਜਿਹੜਾ ਡਰਾਈਵਰ ਹੈ। ਤੇ ਜੇ ਉਹ ਨਹੀਂ ਬੱਸ ਚਲਾ ਸਕਦਾ, ਉਹਨੂੰ ਕਹਿੰਦੇ ਤੁਸੀਂ ਛੁੱਟੀ ਕਰੋ, ਜਾਓ। ਉਹਦੀ ਤਨਖਾਹ ਕੱਟ ਲੈਂਦੇ, ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਕਿਹਾ ਵੀ ਹੈਗਾ, ਇੱਥੇ ਲੋਕ ਦੱਸਦੇ ਪਏ ਸੀ ਕਿ ਮੈਂ ਕਿਹਾ ਵੀ ਹੈਗਾ ਕਿ ਮੈਨੂੰ ਨੀਂਦ ਆਉਂਦੀ ਪਈ ਹੈ, ਫਿਰ ਬੰਦਾ ਕਿਉਂ ਭੇਜਿਆ ਇਹਨਾਂ? ਚਲੋ ਹਾਦਸਾ ਬੜੀ ਗੱਲ ਨਹੀਂ, ਹਾਦਸਾ ਮੇਰੇ ਕੋਲ ਵੀ ਹੋ ਸਕਦਾ, ਕਿਸੇ ਕੋਲ ਵੀ ਹੋ ਸਕਦਾ, ਪਰ ਜਿਹੜਾ ਬੰਦਾ ਆਪਣੀ ਗਲਤੀ ਮੰਨਦਾ ਪਿਆ ਤੇ ਇਸ ਟਾਈਮ ਜ਼ਿੰਮੇਵਾਰ ਤੇ ਸਕੂਲ ਵਾਲੇ ਮੇਰੇ ਹਿਸਾਬ ਨਾਲ ਹੋ ਸਕਦੇ ਨੇ।